ਪਿਆਰੇ ਦੋਸਤੋ, ਵੀਰਵਾਰ ਦਾ ਦਿਨ ਵਿਗਿਆਨ ਦਾ ਦਿਨ। ਤੁਸੀਂ ਅਕਸਰ ਹੀ ਅਖਬਾਰਾਂ ਦੇ ਵਿੱਚ ਪੜ੍ਹਦੇ ਰਹਿੰਦੇ ਆ ਕਿ ਮੌਸਮ ਵਿਭਾਗ ਨੇ ਇੱਕ yellow alert ਜਾਰੀ ਕੀਤਾ, orange alert ਜਾਰੀ ਕੀਤਾ, ਗ੍ਰੀਨ ਹੋ ਗਿਆ, red alert ਜਾਰੀ ਕੀਤਾ। ਇਹ ਕੀ ਹੁੰਦੇ ਆ? ਮੋਟੇ ਜਿਹੇ ਤੌਰ ਤੇ ਅਸੀਂ ਅਖਬਾਰ 'ਚ ਖਬਰ ਪੜ੍ਹ ਲੈਂਦੇ ਹਾਂ, ਪਰ ਬਹੁਤੀ ਸਾਨੂੰ ਸਮਝ ਨਹੀਂ ਆਉਂਦੀ ਕਿ ਇਹਦਾ ਅਰਥ ਕੀ ਆ। ਤੋ ਅੱਜ ਦੀ ਵੀਡੀਓ ਵਿੱਚ ਥੋੜ੍ਹੀ ਜਿਹੀ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਮੋਟੇ ਤੌਰ ਤੇ ਚਾਰ ਰੰਗਾਂ ਦਾ ਨਾਂ ਆਉਂਦਾ ਹੈ, red alert ਜਾਂ ਫਿਰ orange alert ਜਾਂ ਫਿਰ yellow alert ਤੇ ਜਾਂ ਫਿਰ ਗ੍ਰੀਨ। ਆਮ ਕਰਕੇ green alert ਨਹੀਂ ਆਉਂਦਾ। ਆਮ ਹਾਲਤਾਂ ਜਿਹੜੀਆਂ ਉਹ ਗ੍ਰੀਨ ਹੀ ਹੁੰਦੀਆਂ। ਤਾਂ ਇੱਕ ਤਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਸਮਝੋ ਕਿ ਆਪਾਂ ਗ੍ਰੀਨ ਨੂੰ ਸਮਝਦੇ ਹਾਂ ਕਿ ਭਾਈ ਠੀਕ ਠਾਕ ਆ, ਲੰਘ ਜਾਓ, ਤੇ ਰੈੱਡ ਨੂੰ ਸਮਝਦੇ ਹਾਂ ਕਿ ਖਤਰਾ ਹੈ, ਭਾਈ ਰੁਕ ਜਾਓ। ਚਲੋ ਇਹ ਤਾਂ ਦੋਨੇ ਹੋ ਗਈਆਂ। ਹੁਣ ਇਹ ਆ ਕਿ ਯੈਲੋ ਤੇ orange ਜਿਹੜਾ ਹੈਗਾ ਅਲਰਟ, ਉਹਦਾ ਕੀ ਅਰਥ? ਜਦੋਂ ਅਸੀਂ ਟ੍ਰੈਫਿਕ ਬੱਤੀਆਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਪੀਲੀ ਆਉਂਦੀ ਆ, ਜਿਹਦਾ ਮਤਲਬ ਹੁੰਦਾ ਕਿ ਤਿਆਰ ਹੋ ਜਾਓ। ਕਿਹਾ ਜਾਂਦਾ ਹੈਗਾ yellow alert ਆ, ਤਾਂ ਇਹਦਾ ਮਤਲਬ ਇਹ ਕਿ ਮੌਸਮ ਵਿਗੜਨ ਦੀ ਸੰਭਾਵਨਾ ਹੈ, ਇਸ ਕਰਕੇ ਤੁਸੀਂ ਸਾਵਧਾਨ ਰਹੋ। ਤੇ ਜਦੋਂ ਫਿਰ ਆਉਂਦਾ ਹੈ orange alert, ਤਾਂ ਇਹਦਾ ਭਾਵ ਇਹ ਕਿ ਤੁਹਾਡਾ ਜਿਹੜਾ ਖਤਰੇ ਦਾ ਤੁਹਾਨੂੰ ਸਾਵਧਾਨ ਰਹਿਣ ਲਈ ਆਖਿਆ ਗਿਆ ਸੀ, ਉਹ ਖਤਰਾ ਸ਼ੁਰੂ ਹੋ ਗਿਆ। ਪਰ ਇਹ ਖਤਰਾ ਜਿਹੜਾ ਇਹ ਸਾਵਧਾਨ ਰਹਿ ਕੇ ਬਚਿਆ ਜਾ ਸਕਦਾ ਹੈਗਾ। ਹਜੇ ਜਿਹਨੂੰ ਕਹਿੰਦੇ ਆ ਐਮਰਜੈਂਸੀ ਸਿਖਰ ਨਹੀਂ ਆਏਗੀ, ਇਹ red alert ਤੋਂ ਪਹਿਲਾਂ ਦੀ ਸਥਿਤੀ ਆ। ਪਰ ਜਿਹੜਾ green alert ਉਹ ਆਮ ਕਰਕੇ ਨਹੀਂ ਕੀਤਾ ਜਾਂਦਾ। ਇਹ ਕਿਹਾ ਜਾਂਦਾ ਕਿ ਆ ਜਦੋਂ red alert ਖਤਮ ਹੋ ਜਾਂਦਾ ਤੇ ਇਹਦਾ ਮਤਲਬ ਇਹ ਹੀ ਆ ਕਿ ਗ੍ਰੀਨ ਹੋ ਗਿਆ ਹੈਗਾ। ਹੁਣ ਇਹ ਕਾਹਦੇ ਕਾਹਦੇ ਲਈ ਜਾਰੀ ਕੀਤਾ ਜਾਂਦਾ ਹੈ ਤੇ ਕੌਣ ਜਾਰੀ ਕਰਦਾ ਹੈ? ਇਹਨੂੰ ਮੀਟਰੋਲੋਜੀ ਡਿਪਾਰਟਮੈਂਟ ਆਫ ਜਿਹੜਾ ਇੰਡੀਆ ਹੈਗਾ ਉਹ ਇਹਨੂੰ ਜਾਰੀ ਕਰਦਾ ਹੈ। ਤੇ ਜਦੋਂ ਇਹ ਜਾਰੀ ਕੀਤਾ ਜਾਂਦਾ, ਕਾਹਦੇ ਕਾਹਦੇ ਲਈ ਕੀਤਾ ਜਾਂਦਾ? ਇਹ ਬਹੁਤ ਸਾਰੀਆਂ ਚੀਜ਼ਾਂ ਲਈ ਕੀਤਾ ਜਾਂਦਾ। ਇੱਕ ਬਰਸਾਤਾਂ ਦੇ ਸਮੇਂ ਹੜ੍ਹਾਂ ਦੇ ਲਈ ਕਿ ਹੜ੍ਹ ਆਉਣ ਦੀਆਂ ਸੰਭਾਵਨਾਵਾਂ, ਸਾਵਧਾਨ ਹੋ ਜਾਓ, ਹੜ੍ਹ ਆ ਗਿਆ, ਹਾਲਤ ਬਹੁਤ ਮਾੜੀ ਆ, ਉਸ ਪਾਸੇ ਨਾ ਜਾਓ। ਹੜ੍ਹਾਂ ਤੋਂ ਇਲਾਵਾ ਇਹ ਤੂਫਾਨ ਜਾਂ ਝੱਖੜ ਉਸ ਲਈ ਵੀ ਕੀਤਾ ਜਾਂਦਾ, ਇਹ ਗਰਮੀ ਦੇ ਲਈ ਵੀ ਕੀਤਾ ਜਾਂਦਾ ਕਿ ਬਹੁਤ ਜ਼ਿਆਦਾ ਗਰਮੀ ਆ, ਬਾਹਰ ਨਾ ਜਾਓ। ਇਹ ਠੰਡ ਲਈ ਵੀ ਕੀਤਾ ਜਾਂਦਾ ਕਿ ਬਹੁਤ ਕੋਲਡ ਵੇਵ ਚੱਲ ਰਹੀ ਆ, ਬਰਫ਼ ਲਈ ਵੀ ਕੀਤਾ ਜਾਂਦਾ, ਬਰਫ਼ਬਾਰੀ ਲਈ ਵੀ ਕੀਤਾ ਜਾਂਦਾ। ਇਹ ਸਮੁੰਦਰੀ ਤੂਫਾਨ ਲਈ ਵੀ ਕੀਤਾ ਜਾਂਦਾ, ਇਹ ਸੁਨਾਮੀ ਲਈ ਵੀ ਕੀਤਾ ਜਾਂਦਾ ਹੈ। ਤੋ ਮੌਸਮ ਦੀਆਂ ਜਿੰਨੀਆਂ ਤਬਦੀਲੀਆਂ, ਚਾਹੇ ਮੀਂਹ ਪੈਣਾ ਹੋਵੇ, ਚਾਹੇ ਬਰਫ਼ ਪੈਣੀ ਹੋਵੇ, ਚਾਹੇ ਹਨੇਰੀ ਆਉਣੀ ਹੋਵੇ, ਝੱਖੜ ਆਉਣਾ ਹੋਵੇ, ਤੇ ਚਾਹੇ ਕਿਹਾ ਜਾ ਸਕਦਾ ਕਿ ਸਮੁੰਦਰੀ ਤੂਫਾਨ ਆਉਣਾ ਹੋਵੇ, ਚਾਹੇ ਕੁਝ ਵੀ ਜਿਹੜੀ ਵੱਡੀ ਤਬਦੀਲੀ ਹੈ ਜਿਹੜੀ ਮਨੁੱਖ ਦੇ ਆਮ ਜਨ ਜੀਵਨ ਨੂੰ ਪ੍ਰਭਾਵਿਤ ਕਰਦੀ ਆ, ਉਸ ਉੱਪਰ ਇਹ ਅਲਰਟ ਜਾਰੀ ਕੀਤਾ ਜਾਂਦਾ। ਹੁਣ ਅਗਲੀ ਗੱਲ ਇਹ ਆਉਂਦੀ ਹੈ ਕਿ ਜਿਹੜੇ ਇਹ ਅਲਰਟ ਜਾਰੀ ਕੀਤਾ ਜਾਂਦਾ, ਇਹਦਾ ਪੈਮਾਨਾ ਕੀ ਆ? ਤਾਂ ਪੈਮਾਨਾ ਇਹਦਾ ਨਹੀਂ, ਇਸ ਤਰ੍ਹਾਂ ਪੈਮਾਨਾ ਨਹੀਂ ਕਿ ਕਿੰਨਾ ਹੜ੍ਹ ਆ ਜੇ ਤਾਂ ਇਹ ਅਲਰਟ ਜਾਰੀ ਕੀਤਾ ਜਾਂਦਾ। ਅਸਲ ਦੇ ਵਿੱਚ ਹਰ ਖਿੱਤੇ ਦੀਆਂ ਆਪਦੀਆਂ ਸਥਿਤੀਆਂ ਹੁੰਦੀਆਂ। ਮੰਨ ਲਓ ਪੰਜਾਬ ਦੇ ਵਿੱਚ ਬਰਫ਼ਬਾਰੀ ਨਹੀਂ ਹੁੰਦੀ, ਜੇ ਅਚਾਨਕ ਬਰਫ਼ਬਾਰੀ ਹੋ ਜੇ ਤਾਂ ਇੱਥੇ ਸਿੱਧਾ ਹੀ red alert ਆ। ਪਰ ਹੁਣ ਜਿਹੜੇ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੁੰਦੀ ਆ, ਜਿਵੇਂ ਕੈਨੇਡਾ ਦਾ ਸ਼ਹਿਰ ਹੋ ਗਿਆ ਕੈਲਗਰੀ, ਬਰਫ਼ਬਾਰੀ ਅਕਸਰ ਹੀ ਹੋਣੀ ਆ, ਤਾਂ ਉੱਥੇ red alert ਨਹੀਂ ਆ। ਉੱਥੇ ਠੀਕ ਆ, ਇਹ ਅਲਰਟ ਤਾਂ ਆਵੇਗਾ ਕਿ ਬਰਫ਼ਬਾਰੀ ਹੋ ਸਕਦੀ ਆ, ਘਰਾਂ ਤੋਂ ਨਿਕਲਣ ਸਮੇਂ ਸਾਵਧਾਨ ਰਹੋ, ਬਰਫ਼ਬਾਰੀ ਕਾਫੀ ਹੋ ਗਈ ਹੈਗੀ ਆ, yellow alert ਆ ਸਕਦਾ। ਤਾਂ ਇਹ ਖਿੱਤੇ ਦੇ ਅਨੁਸਾਰ ਵੀ ਹੁੰਦਾ ਹੈ ਕਿ ਕਿਸੇ ਖਿੱਤੇ ਦੇ ਵਿੱਚ ਮੌਸਮ ਦਾ ਜਿਹੜਾ ਮਿਣਨ ਦਾ ਪੈਮਾਨਾ ਹੈ ਜਾਂ ਤਰੀਕਾ ਹੈ, ਉਹ ਉਸੇ ਤਰ੍ਹਾਂ ਹੀ ਮਿਥਿਆ ਜਾਂਦਾ ਹੈਗਾ। ਐਵੇਂ ਬਰਸਾਤਾਂ ਦੇ ਵਿੱਚ ਮੀਂਹ ਤਾਂ ਪੈਣਾ, ਪਰ ਹਰ ਮੀਂਹ ਹੈ ਜਿਹੜਾ ਉਹਦੇ ਲਈ ਜ਼ਰੂਰੀ ਨਹੀਂ ਕਿ yellow alert ਕੀਤਾ ਜਾਵੇ, ਕਿਉਂਕਿ ਮੀਂਹ ਤਾਂ ਬਰਸਾਤਾਂ ਦਾ ਪੈਣਾ ਤੇ ਬਰਸਾਤਾਂ ਆ ਰਹੀਆਂ। ਕਦੋਂ yellow alert ਕੀਤਾ ਜਾਊ? ਜਦੋਂ ਇਹ ਹੋਵੇਗਾ ਕਿ ਕੁਝ ਖਤਰਾ ਹੈ, ਹੜ੍ਹ ਦਾ ਖਤਰਾ ਹੈ, ਨੀਵੇਂ ਥਾਂ ਪਾਣੀ ਭਰਨ ਦਾ ਖਤਰਾ ਹੈ। ਤੇ ਇਸੇ ਤਰ੍ਹਾਂ ਹੀ ਜਦੋਂ ਇਹ ਖਤਰਾ ਇੰਨਾ ਕੁ ਵੱਧ ਜੇ ਕਿ ਕੁਝ ਲੋਕਾਂ ਦੀ ਜ਼ਿੰਦਗੀ ਨੂੰ ਖਤਰਾ ਹੋ ਸਕਦਾ, ਮਾਲ ਤੇ ਜਾਨ ਦੋਵਾਂ ਦਾ ਨੁਕਸਾਨ ਹੋ ਸਕਦਾ, ਹੋ ਸਕਣ ਦੀਆਂ ਸੰਭਾਵਨਾਵਾਂ, ਤਾਂ ਫਿਰ orange. ਤੇ ਜਦੋਂ ਅਸੀਂ ਕਹਿੰਦੇ ਹੈਗੇ ਆ ਕਿ ਖਤਰਾ ਬਹੁਤ ਜ਼ਿਆਦਾ ਹੈ ਤੇ ਤੁਸੀਂ ਹਰ ਹਾਲਤ 'ਚ ਬਚਾਅ ਕਰੋ, ਸਾਰਾ ਕੁਝ ਛੱਡ ਛਡਾ ਕੇ ਭੱਜੋ, ਜਿਵੇਂ ਵੀ ਤੁਹਾਡੀ ਜਾਨ ਬਚਦੀ ਆ ਬਚਾਓ, ਤਾਂ ਉਹ ਫਿਰ red alert ਆ। ਤਾਂ ਇਹ ਤਿੰਨ ਜਿਹੜੇ ਸ਼ਬਦ ਆ ਉਹ ਅਕਸਰ ਵਰਤੇ ਜਾਂਦੇ, ਗ੍ਰੀਨ ਘੱਟ ਵਰਤਿਆ ਜਾਂਦਾ, ਪਰ ਇਹਨੂੰ ਕਹਿ ਲਓ ਕਿ ਤੁਸੀਂ ਚਾਰ ਦਾ ਪੈਮਾਨਾ ਹੈ ਕਿ ਸਭ ਠੀਕ ਠਾਕ ਆ, ਸਾਵਧਾਨ ਰਹੋ। ਸਾਵਧਾਨ ਤੋਂ ਅੱਗੇ ਕਿ ਸਾਵਧਾਨੀ ਤੋਂ ਅਗਲੀ ਗੱਲ ਹੈਗੀ ਆ, ਬਚਾਓ ਕਾਰਜਾਂ ਦੇ ਲਈ ਜੁਟ ਜਾਓ ਜਾਂ ਆਪਣਾ ਬਚਾਓ ਸ਼ੁਰੂ ਕਰੋ। ਤੇ ਉਸ ਤੋਂ ਜਿਹੜਾ ਅਗਲਾ ਹੈਗਾ ਉਹ ਹੈ ਕਿ ਤੁਸੀਂ ਸੰਕਟ 'ਚ ਘਿਰ ਗਏ ਆ ਜਾਂ ਘਿਰਨ ਜਾ ਰਹੇ ਆ, ਤਾਂ ਉਸ ਸਮੇਂ ਜਿਹੜੇ ਤੁਸੀਂ ਕੋਈ ਨਾ ਕੋਈ ਆਪਣੇ ਵੱਲੋਂ ਜਿਹੜੀ ਤੁਸੀਂ ਕੁਝ ਕਰ ਸਕਦੇ ਆ ਜਾਂ ਦੂਸਰੇ ਲੋਕ ਜਿਹੜੇ ਤੁਹਾਡੀ ਸਹਾਇਤਾ ਕਰ ਸਕਦੇ ਆ, ਤਾਂ ਉਹ ਫਿਰ red alert ਦੀ ਸਥਿਤੀ ਆ ਜਾਂਦੀ ਹੈਗੀ ਆ। ਨਿਸ਼ਚੈ ਹੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਵਿਦੇਸ਼ਾਂ ਵਿੱਚ ਪ੍ਰਚਲਿਤ ਹੋਈਆਂ, ਬਾਅਦ ਦੇ ਵਿੱਚ ਇੰਡੀਆ 'ਚ ਹੋਈਆਂ, ਪਰ ਹੁਣ ਇੰਡੀਆ ਦੇ ਵਿੱਚ ਅੱਜ ਕੱਲ੍ਹ ਇਹ ਜਾਰੀ ਹੁੰਦੀਆਂ, ਖਿੱਤੇਵਾਰ ਜਾਰੀ ਹੁੰਦੀਆਂ, ਮੈਟਰੋਲੋਜੀ ਡਿਪਾਰਟਮੈਂਟ ਜਾਰੀ ਕਰਦਾ। ਇਸ ਨੂੰ ਪਰ ਪ੍ਰਸਾਰਿਤ ਕਰਨ ਦਾ ਜਿਹੜਾ ਕੰਮ ਹੈਗਾ ਉਹ ਅਕਸਰ ਜਿਹੜੇ ਜ਼ਿਲ੍ਹਾ ਅਧਿਕਾਰੀ ਨੇ ਜਾਂ ਜਿਹੜੇ ਰਾਜ ਦੇ ਅਧਿਕਾਰੀ ਨੇ ਉਹ ਕਰਦੇ ਨੇ, ਜਦੋਂ ਉਹ ਦੇਖਦੇ ਨੇ ਕਿ ਜਿਹੜੀ ਸਾਡੇ ਸਾਡੇ ਸਿਟੀਜ਼ਨ ਨੇ, ਸਾਡੇ ਜਿਹੜੇ ਨਾਗਰਿਕ ਆ, ਉਹਨਾਂ ਨੂੰ ਬਚਾਉਣਾ ਜ਼ਰੂਰੀ ਆ, ਤਾਂ ਉਹ ਫਿਰ ਵੱਖ-ਵੱਖ ਜਿਹੜੇ ਮਾਧਿਅਮ ਹੈਗੇ ਆ, ਉਹ ਚਾਹੇ ਰੇਡੀਓ, ਟੈਲੀਵਿਜ਼ਨ, ਅਖਬਾਰ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਹੋ ਗਿਆ, ਉਹਦੇ ਰਾਹੀਂ ਇਹ ਅਲਰਟ ਦਿੰਦੇ ਹੈਗੇ ਆ। ਅਤੇ ਨਿਸ਼ਚੈ ਹੀ ਇਹਨਾਂ ਅਲਰਟਸ ਨੂੰ ਸਮਝਣ ਦੀ ਜ਼ਰੂਰਤ ਹੈਗੀ ਆ। ਪਰ ਇਹਨਾਂ ਅਲਰਟ ਨੂੰ ਸਮਝਣ ਸਮੇਂ ਇਹ ਵੀ ਗੱਲ ਆ ਕਿ ਕਿਸੇ ਵੀ ਅਲਰਟ ਦੇ ਨਾਲ ਤੁਸੀਂ ਪੈਨਿਕ ਨਹੀਂ ਹੋਣਾ, ਸਗੋਂ ਉਸ ਨੂੰ ਸਮਝਣਾ ਅਤੇ ਸਮਝ ਕੇ ਉਸ ਆਧਾਰ 'ਤੇ ਫਿਰ ਤੁਸੀਂ ਆਪਣੇ ਬਚਾਓ ਕਾਰਜ ਕਰਨੇ।